ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel kahaniyan channel ਤੇ। ਪਿਛਲੀ ਕਹਾਣੀ ਦੇ ਵਿੱਚ ਜਿਨ੍ਹਾਂ ਵੀਰਾਂ ਭੈਣਾਂ ਦੇ ਕਮੈਂਟ ਆਏ ਸਨ, ਉਹਨਾਂ ਦੇ ਨਾਮ ਇਸ ਕਹਾਣੀ ਦੇ ਅਖੀਰ ਦੇ ਵਿੱਚ ਜ਼ਰੂਰ ਬੋਲੇ ਜਾਣਗੇ। ਤੇ ਜੇਕਰ ਸਾਡੇ ਚੈਨਲ ਤੇ ਤੁਸੀਂ ਨਿਊ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਤੁਹਾਨੂੰ ਸਾਡੇ ਚੈਨਲ ਤੇ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਮਿਲਣਗੀਆਂ, ਜੋ ਕਿ ਸਿੱਖਿਆਦਾਇਕ ਤੇ ਪਰਿਵਾਰ ਵਿੱਚ ਬੈਠ ਕੇ ਸੁਣਨ ਵਾਲੀਆਂ ਹੁੰਦੀਆਂ ਹਨ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ, ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਇਹਨਾਂ ਤਿੰਨ ਬੰਦਿਆਂ ਦੀ ਚਲਦੀ ਆ ਤਾਂ ਤੁਹਾਡੇ ਪਰਿਵਾਰ ਨੂੰ ਬਰਬਾਦ ਹੋਣੋਂ ਕੋਈ ਨਹੀਂ ਬਚਾ ਸਕਦਾ। ਇਹ ਕਹਾਣੀ ਤੁਸੀਂ ਗੌਰ ਦੇ ਨਾਲ ਸੁਣਿਓ। ਕਹਾਣੀ ਸ਼ੁਰੂ ਹੁੰਦੀ ਆ, ਇੱਕ ਪਿੰਡ ਦੇ ਵਿੱਚ ਇੱਕ ਸੇਠ ਤੇ ਉਹਦੇ ਘਰ ਵਾਲੀ ਰਹਿੰਦੇ ਹੁੰਦੇ ਆ। ਸੇਠ ਦੇ ਵਿਆਹ ਤੋਂ 12 ਸਾਲ ਬਾਅਦ ਇੱਕ ਮੁੰਡਾ ਪੈਦਾ ਹੋਇਆ ਹੁੰਦਾ ਤੇ ਸੇਠ ਆਪਦੇ ਮੁੰਡੇ ਦੀ ਹਰ ਗੱਲ ਮੰਨਦਾ ਹੁੰਦਾ, ਭਾਵੇਂ ਕਿ ਉਮਰ ਉਹਦੀ ਤਕਰੀਬਨ ਅਜੇ 9-10 ਸਾਲ ਹੀ ਹੁੰਦੀ ਆ। ਜੋ ਵੀ ਉਹਦਾ ਮੁੰਡਾ ਚੀਜ਼ ਕਹਿੰਦਾ, ਉਹ ਹਰ ਚੀਜ਼ ਲਿਆ ਕੇ ਦਿੰਦਾ ਤੇ ਕੋਈ ਵੀ ਘਰ ਦਾ ਕੰਮ ਕਰਨ ਤੋਂ ਪਹਿਲਾਂ ਸੇਠ ਆਪਦੇ ਮੁੰਡੇ ਦੀ ਰਾਏ ਜ਼ਰੂਰ ਲੈਂਦਾ। ਸੇਠ ਦੇ ਘਰ ਦੇ ਬਾਹਰ ਇੱਕ ਦਰਖਤ ਹੁੰਦਾ ਤੇ ਉਸ ਦਰਖਤ ਤੇ ਇੱਕ ਚਿੜੀ ਰਹਿੰਦੀ ਹੁੰਦੀ ਆ। ਚਿੜੀ ਨੂੰ ਸੇਠ ਦਾਣਾ ਪਾਣੀ ਬਹੁਤ ਪਾਉਂਦਾ, ਚਿੜੀ ਦੀ ਬਹੁਤ ਸੇਵਾ ਕਰਦਾ। ਉਹ ਕਹਿੰਦਾ ਵੀ ਇਸ ਸੇਵਾ ਦੇ ਕਰਕੇ ਸ਼ਾਇਦ ਕਹਿੰਦਾ ਮੇਰੇ ਪੁੱਤ ਹੋਇਆ, ਤੇ ਉਹ ਚਿੜੀ ਨੂੰ ਬਹੁਤ ਪੂਜਦਾ। ਇੱਕ ਦਿਨ ਜਦੋਂ ਚਿੜੀ ਨੂੰ ਸੇਠ ਦਾਣਾ ਪਾਣੀ ਪਾਉਣ ਜਾਂਦਾ ਤਾਂ ਉਹ ਚਿੜੀ ਉਸ ਸੇਠ ਨੂੰ ਆਖਦੀ ਆ ਕਿ ਤੂੰ ਆਪਦੇ ਮੁੰਡੇ ਦੀ ਹਰ ਗੱਲ ਮੰਨ ਕੇ ਬਹੁਤ ਗਲਤ ਕਰ ਰਿਹਾ। ਉਹ ਕਹਿੰਦਾ, ਮੇਰਾ ਪੁੱਤ ਆ, ਮਸਾਂ ਮੇਰੇ ਪੁੱਤ ਹੋਇਆ, ਮਸਾਂ ਮੈਂ ਪੁੱਤ ਦਾ ਮੂੰਹ ਵੇਖਿਆ, ਇਹਦੇ ਵਿੱਚ ਮੈਂ ਗਲਤ ਕੀ ਕਰ ਰਿਹਾ? ਕੱਲ ਨੂੰ ਵੱਡਾ ਹੋ ਕੇ ਵੀ ਮੇਰੇ ਪੁੱਤ ਨੇ ਮੇਰੇ ਘਰ ਦੀ ਕਬੀਲਦਾਰੀ ਸਾਂਭਣੀ ਆ। ਤੇ ਕਹਿੰਦਾ ਹੁਣੇ ਤੋਂ ਜੇ ਮੇਰੇ ਪੁੱਤ ਨੂੰ ਪਤਾ ਲੱਗਣ ਲੱਗ ਜੂਗਾ ਤੇ ਮੈਂ ਕਹਿੰਦਾ ਵੀ ਚੰਗਾ ਹੀ ਆ। ਉਹ ਕਹਿੰਦੀ, ਨਹੀਂ, ਤੂੰ ਬਾਅਦ ਦੇ ਵਿੱਚ ਬਹੁਤ ਪਛਤਾਵੇਂਗਾ। ਉਹ ਚਿੜੀ ਦੀ ਉਨੀ ਗੱਲ ਨਹੀਂ ਗੌਲਦਾ, ਉਹਨੂੰ ਦਾਣਾ ਪਾਣੀ ਪਾਉਂਦਾ ਤੇ ਚਲਿਆ ਜਾਂਦਾ। ਫਿਰ ਅਗਲੇ ਦਿਨ ਜਦੋਂ ਉਹ ਚਿੜੀ ਨੂੰ ਦਾਣਾ ਪਾਣੀ ਪਾਉਣ ਆਉਂਦਾ ਤੇ ਚਿੜੀ ਫਿਰ ਕਹਿੰਦੀ ਆ ਵੀ, ਕਹਿੰਦੀ, ਸੇਠ ਜੀ, ਤੁਸੀਂ ਮੇਰੀ ਬੜੀ ਸੇਵਾ ਕਰਦੇ ਆ, ਤੇ ਕਹਿੰਦੀ ਪਰ ਮੈਂ ਇਹ ਆਪਦੇ ਅੱਖੀਂ ਨਹੀਂ ਵੇਖ ਸਕਦੀ ਵੀ ਮੇਰੇ ਅੱਖਾਂ ਸਾਹਮਣੇ ਤੇਰਾ ਘਰ ਬਰਬਾਦ ਹੋਵੇ। ਵੀ ਤੂੰ ਆਪਦੇ ਮੁੰਡੇ ਦੀ ਕਹਿੰਦੀ ਮੰਨਣੋਂ ਹਟ ਜਾ, ਵੀ ਤੂੰ ਆਪਦੀ ਕਹਿੰਦੀ ਆਪਦੇ ਦਿਮਾਗ ਅਨੁਸਾਰ ਹਰ ਕੰਮ ਕਰਿਆ ਕਰ, ਵੀ ਜੋ ਤੇਰਾ ਦਿਮਾਗ ਕਹਿੰਦਾ ਤੂੰ ਉਹੀ ਕਰਿਆ ਕਰ, ਵੀ ਤੂੰ ਆਪਦੇ ਮੁੰਡੇ ਦੀ ਨਾ ਮੰਨਿਆ ਕਰ, ਅਜੇ ਕਹਿੰਦੀ ਉਹਦੀ ਉਮਰ ਹੀ ਕੀ ਆ। ਸੇਠ ਫਿਰ ਕਹਿੰਦਾ, ਨਹੀਂ ਵੀ ਮੈਂ ਮਸਾਂ ਪੁੱਤ ਦਾ ਮੂੰਹ ਵੇਖਿਆ, ਤੇ ਕਹਿੰਦਾ ਵੀ ਮੈਂ ਤਾਂ ਆਪਦੇ ਪੁੱਤ ਦੀ ਗੱਲ ਸੁਣੂੰਗਾ। ਕਹਿੰਦੀ ਵੀ ਜਿਹੜੀ ਚੀਜ਼ ਕਹਿੰਦਾ ਮੁੰਡਾ ਤੂੰ ਉਹੀ ਲਿਆ ਕੇ ਦਿੰਨਾ, ਤੂੰ ਉਹੀ ਚੀਜ਼ ਨਾ ਲਿਆ ਕੇ ਦਿਆ ਕਰ, ਉਹ ਤਾਂ ਕਹਿੰਦੀ ਹਾਲੇ ਜਵਾਕ ਆ। ਪਰ ਸੇਠ ਮੰਨਦਾ ਨਹੀਂ। ਚਿੜੀ ਕਹਿੰਦੀ ਆ ਵੀ ਸੇਠ ਜੀ, ਇੱਕ ਦਿਨ ਪਛਤਾਵੇਂਗਾ। ਉਹ ਕਹਿੰਦਾ ਵੀ ਨਹੀਂ, ਇਹੋ ਜਿਹਾ ਤਾਂ ਮੌਕਾ ਹੀ ਨਹੀਂ ਆਉਂਦਾ, ਵੀ ਮੇਰਾ ਪੁੱਤ ਤਾਂ ਕਹਿੰਦਾ ਬਹੁਤ ਚੰਗਾ।
ਉਹ ਕਹਿੰਦੀ, ਤੇਰਾ ਘਰ ਬਰਬਾਦ ਹੋ ਜੂ। ਉਹ ਕਹਿੰਦਾ, ਨਹੀਂ ਚਿੜੀਏ, ਵੀ ਮੇਰਾ ਘਰ ਬਰਬਾਦ ਕਿਵੇਂ ਹੋ ਜੂ? ਉਹ ਕਹਿੰਦੀ, ਚੱਲ ਚੰਗਾ ਫਿਰ, ਮੈਂ ਤੈਨੂੰ ਨਾ ਇੱਕ ਕਹਾਣੀ ਸੁਣਾਉਣੀ ਆ, ਤੂੰ ਉਹ ਕਹਾਣੀ ਸੁਣਨ ਤੋਂ ਬਾਅਦ ਕਹਿੰਦੀ ਆਪ ਫੈਸਲਾ ਕਰ ਲਈਂ ਵੀ ਤੂੰ ਆਪਦੇ ਮੁੰਡੇ ਦੀ ਹਰ ਗੱਲ ਮੰਨਣੀ ਆ ਜਾਂ ਨਹੀਂ ਮੰਨਣੀ, ਤੇਰਾ ਘਰ ਬਰਬਾਦ ਹੋ ਸਕਦਾ ਜਾਂ ਨਹੀਂ ਹੋ ਸਕਦਾ, ਵੀ ਤੂੰ ਇਹ ਕਹਾਣੀ ਸੁਣ ਲੈ ਮੇਰੀ। ਉਹ ਕਹਿੰਦਾ, ਚੱਲ, ਕਹਿੰਦਾ ਵੈਸੇ ਤਾਂ ਕਹਿੰਦਾ ਮੇਰੇ ਕੋਲ ਟਾਈਮ ਹੈ ਨਹੀਂ ਸੀਗਾ ਤੇ ਮੈਨੂੰ ਕੰਮ ਬਹੁਤ ਸੀ, ਚੱਲ ਕਹਿੰਦਾ ਅੱਜ ਤੇਰੀ ਕਹਾਣੀ ਸੁਣਦਾ, ਕਹਿੰਦਾ ਤੂੰ ਰੋਜ਼ ਕਹਿੰਦੀ ਆ ਵੀ ਆਪਦੇ ਮੁੰਡੇ ਦੀ ਨਾ ਮੰਨ, ਚੱਲ ਕਹਿੰਦਾ ਸੁਣਾ ਕਹਾਣੀ। ਜਿਹੜੀ ਉਹ ਚਿੜੀ ਹੁੰਦੀ ਨਾ, ਉਹ ਸੇਠ ਨੂੰ ਕਹਾਣੀ ਸੁਣਾਉਣੀ ਸ਼ੁਰੂ ਕਰਦੀ ਆ। ਕਹਿੰਦੀ ਇੱਕ ਪਿੰਡ ਦੇ ਵਿੱਚ ਇੱਕ ਕਹਿੰਦੀ ਬਹੁਤ ਤਕੜਾ ਵਪਾਰੀ ਰਹਿੰਦਾ ਸੀ। ਕਹਿੰਦੀ ਵਪਾਰੀ ਦੇ ਚਾਰ ਪੁੱਤ ਸੀ, ਤਿੰਨ ਪੁੱਤ ਵਿਆਹੇ ਸੀ ਤੇ ਛੋਟਾ ਪੁੱਤ ਕੁਮਾਰਾ ਸੀ। ਕਹਿੰਦੀ ਵਪਾਰੀ ਨੇ ਛੋਟਾ ਪੁੱਤ ਵੀ ਵਿਆਹ ਲਿਆ ਤੇ ਉਹਦੇ ਛੋਟੀ ਨੂੰਹ ਵੀ ਆ ਗਈ। ਜਿਉਂ ਕਹਿੰਦੀ ਉਹਦੇ ਘਰੇ ਨੂੰਹ ਆਈ, ਕਹਿੰਦੀ ਸੇਠ ਦੇ ਘਰੇ ਰੰਗ ਭਾਗ ਲੱਗ ਗਏ। ਕਹਿੰਦੀ ਸੇਠ ਦਾ ਇੰਨਾ ਕਾਰੋਬਾਰ ਵੱਧ ਗਿਆ ਕਿ ਕਹਿੰਦੀ ਸੇਠ ਪੂਰੇ ਪਿੰਡ ਦੇ ਵਿੱਚ ਅਮੀਰ ਹੋ ਗਿਆ। ਕਹਿੰਦੀ ਹੁਣ ਪੂਰੇ ਪਿੰਡ ਦੇ ਵਿੱਚ ਸੇਠ ਸਭ ਤੋਂ ਅਮੀਰ ਸੀ। ਉਹਦੇ ਕਹਿੰਦੀ ਵੱਡੇ ਵੱਡੇ ਕਾਰਖਾਨੇ ਚੱਲਦੇ ਸੀ। ਕਹਿੰਦੀ ਉਹਦੇ ਚਾਰੇ ਪੁੱਤ ਦਿਨ ਰਾਤ ਮਿਹਨਤ ਕਰਦੇ ਤੇ ਕਹਿੰਦੀ ਚਾਰੇ ਨੂੰਹਾਂ ਦੀ ਇੰਨੀ ਜ਼ਿਆਦਾ ਬਣਦੀ ਸੀ ਵੀ ਕਿਤੇ ਸਕੀਆਂ ਭੈਣਾਂ ਦੀ ਵੀ ਨਹੀਂ ਇੰਨੀ ਬਣਦੀ, ਜਿੱਥੇ ਵੀ ਉਹਨਾਂ ਚਾਰਾਂ ਨੂੰਹਾਂ ਨਾਲੇ ਅੱਡੋ ਅੱਡ ਦੀਆਂ ਸੀ, ਇੰਨੀ ਜ਼ਿਆਦਾ ਬਣਦੀ ਸੀ। ਕਹਿੰਦੀ ਸੇਠ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ, ਕੋਈ ਪਰੇਸ਼ਾਨੀ ਨਹੀਂ ਸੀ। ਸੇਠ ਕਹਿੰਦੀ ਬਾਹਲਾ ਸੌਖਾ ਸੀ, ਪੈਸੇ ਵੱਲੋਂ ਵੀ ਤੇ ਕਹਿੰਦੀ ਘਰ ਦੀ ਸ਼ਾਂਤੀ ਵੱਲੋਂ ਵੀ। ਕਹਿੰਦੀ ਨੂੰਹਾਂ ਦੀ ਕਦੇ ਆਵਾਜ਼ ਹੀ ਨਹੀਂ ਸੁਣਦੀ ਸੀ, ਵੀ ਕਦੇ ਉੱਚੀ ਇੱਕ ਦੂਜੀ ਨੂੰ ਬੋਲਦੀਆਂ ਹੀ ਨਹੀਂ ਸੀ, ਭੈਣੇ ਭੈਣੇ ਹੀ ਕਰਦੀਆਂ ਰਹਿੰਦੀਆਂ। ਤੇ ਕਹਿੰਦੀ ਪੁੱਤ ਵੀ ਚਾਰੇ ਜਦੋਂ ਕੰਮ ਕਰਕੇ ਆਪਦੇ ਆਪਦੇ ਕਾਰਖਾਨਿਆਂ ਚੋਂ ਆਉਂਦੇ, ਸ਼ਾਮ ਨੂੰ ਇਕੱਠੇ ਬਹਿ ਕੇ ਰੋਟੀ ਖਾਂਦੇ। ਨੂੰਹਾਂ ਉਹਦੀਆਂ ਚਾਰੇ ਚੁੱਲ੍ਹੇ ਚੌਂਤਰੇ ਦੇ ਵਿੱਚ ਰੋਟੀ ਟੁੱਕ ਪਕਾਉਂਦੀਆਂ ਤੇ ਸੇਠ ਦੇ ਚਾਰੇ ਪੁੱਤ ਤੇ ਸੇਠ ਸਾਰੇ ਇਕੱਠੇ ਬਹਿ ਕੇ ਰੋਟੀ ਖਾਂਦੇ। ਬੜਾ ਇੱਕ ਦੂਸਰੇ ਨਾਲ ਮੋਹ ਪ੍ਰੇਮ ਪਿਆਰ ਸੀਗਾ। ਕਹਿੰਦੀ ਪਰ ਪਿੰਡ ਦੇ ਲੋਕ ਬੜਾ ਸੇਠ ਤੋਂ ਮੱਚਦੇ ਵੀ ਸੇਠ ਬੜਾ ਸੌਖਾ, ਸੇਠ ਦੀਆਂ ਨੂੰਹਾਂ ਬੜੀਆਂ ਚੰਗੀਆਂ, ਸੇਠ ਦੇ ਪੁੱਤ ਬੜੀ ਕਮਾਈ ਕਰਦੇ ਆ, ਸੇਠ ਨੇ ਕਿੰਨੇ ਕਾਰਖਾਨੇ ਬਣਾ ਲਏ ਆ, ਵੀ ਪਹਿਲਾਂ ਤਾਂ ਛੋਟੀ ਜਿਹੀ ਦੁਕਾਨ ਹੁੰਦੀ ਸੀ ਤੇ ਵੀ ਸੇਠ ਤਾਂ ਬਾਹਲਾ ਸੌਖਾ। ਕਹਿੰਦੀ ਕਈ ਲੋਕ ਨਾ ਪਿੰਡ ਦੇ ਸੇਠ ਤੇ ਲੱਗਣ ਲੱਗ ਜਾਂਦੇ ਆ ਵੀ ਕਹਿੰਦੀ ਸੇਠ ਦੇ ਘਰੋਂ ਕਦੇ ਲੜਨ ਦੀ ਆਵਾਜ਼ ਨਹੀਂ ਆਈ, ਵੀ ਸੇਠ ਦੇ ਘਰੇ ਕਲੇਸ਼ ਪਵੇ ਤਾਂ ਕਿਵੇਂ ਪਵੇ, ਸੇਠ ਔਖਾ ਹੋਵੇ ਤਾਂ ਕਿਵੇਂ ਔਖਾ ਹੋਵੇ। ਉਹਨਾਂ ਕਹਿੰਦੀ ਵੀ ਸੇਠ ਦੇ ਘਰੇ ਇੱਕ ਪੁਜਾਰੀ ਜਿਹੜਾ ਪੂਜਾ ਕਰਨ ਆਉਂਦਾ ਹੁੰਦਾ, ਉਹਦੇ ਕੋਲੇ ਜਾਂਦੇ ਆ ਪਿੰਡ ਦੇ ਕੁਛ ਬੰਦੇ, ਦੋ ਚਾਰ ਬੰਦੇ। ਉਹ ਕਹਿੰਦੇ ਵੀ ਪੁਜਾਰੀ ਸਾਹਿਬ, ਵੀ ਪੁਜਾਰੀ ਜੀ, ਕਹਿੰਦੇ ਵੀ ਕਿੰਨਾ ਟਾਈਮ ਹੋ ਗਿਆ ਸੇਠ ਦੇ ਇੱਥੋਂ ਪੂਜਾ ਕਰਾਈ ਨੂੰ? ਉਹ ਕਹਿੰਦਾ ਤਕਰੀਬਨ 2 ਸਾਲ ਹੋ ਗਏ, ਵੀ ਛੋਟੇ ਮੁੰਡੇ ਦੇ ਵਿਆਹ ਮੌਕੇ ਕਰਵਾਈ ਸੀ, ਉਸ ਤੋਂ ਬਾਅਦ ਨਹੀਂ ਕਰਵਾਈ।
ਉਹ ਕਹਿੰਦਾ ਹੁਣ ਤੈਥੋਂ ਕਹਿੰਦੇ ਵੀ ਪੂਜਾ ਕੀ ਕਰਵਾਉਣੀ ਆ, ਸੇਠ ਤਾਂ ਸੌਖਾ ਹੀ ਬਾਹਲਾ ਹੋ ਗਿਆ। ਜਿੱਦਣ ਦਾ ਛੋਟਾ ਮੁੰਡਾ ਵਿਆਹਿਆ, ਇੰਨੇ ਉਹਦਾ ਇੱਕ ਤਾਂ ਛੋਟੀ ਜਿਹੀ ਦੁਕਾਨ ਸੀ, ਇੰਨੇ ਕਾਰਖਾਨੇ ਹੋ ਗਏ, ਚਾਰੇ ਨਹੁੰਆਂ ਬਹੁਤ ਚੰਗੀਆਂ, ਚਾਰੇ ਪੁੱਤ ਬਹੁਤ ਕਮਾਈ ਕਰਦੇ ਆ, ਵੀ ਸੇਠ ਕੋਲੇ ਤਾਂ ਧਨ ਦੀ ਕੋਈ ਕਮੀ ਨਹੀਂ, ਸੇਠ ਇੰਨਾ ਸੌਖਾ ਹੋ ਗਿਆ। ਉਹ ਕਹਿੰਦਾ ਚੱਲ ਵੀ, ਪੁਜਾਰੀ ਕਹਿੰਦਾ ਚੰਗੀ ਗੱਲ ਆ ਵੀ ਜੇ ਸੇਠ ਸੌਖਾ ਤਾਂ। ਉਹ ਕਹਿੰਦਾ ਵੀ ਗੱਲ ਤਾਂ ਚੰਗੀ ਆ ਸੇਠ ਵਾਸਤੇ, ਪਰ ਪੁਜਾਰੀ ਜੀ ਤੇਰੇ ਵਾਸਤੇ ਗੱਲ ਨਹੀਂ ਚੰਗੀ। ਉਹ ਕਹਿੰਦਾ ਮੇਰੇ ਵਾਸਤੇ ਕਿਵੇਂ? ਉਹ ਕਹਿੰਦੇ ਵੇਖ, ਸੇਠ ਤੇਰੇ ਤੋਂ ਪੂਜਾ ਕਰਾਉਂਦਾ ਸੀ, ਤੈਨੂੰ ਦਾਨ ਪੁੰਨ ਕਰਦਾ ਸੀ, ਲੀੜਾ ਕੱਪੜਾ ਦਿੰਦਾ ਸੀ, ਫਲ ਫਰੂਟ ਦਿੰਦਾ ਸੀ ਤੇ ਤੈਨੂੰ ਧਨ ਦਿੰਦਾ ਸੀ। ਹੁਣ ਕਹਿੰਦੇ ਜਦੋਂ ਸੇਠ ਸਾਰੇ ਪਾਸਿਓਂ ਸੌਖਾ, ਉਹਨੇ ਤੈਥੋਂ ਪੂਜਾ ਕੀ ਕਰਾਉਣੀ ਆ? ਤੇ ਕਹਿੰਦੇ ਫਿਰ ਤੇਰਾ ਰੁਜ਼ਗਾਰ ਕਿਵੇਂ ਚੱਲੂਗਾ? ਤੂੰ ਆਪਦੇ ਬੱਚੇ ਕਿਵੇਂ ਪਾਲੇਗਾ? ਇੰਨਾ ਕਹਿ ਕੇ ਉਹ ਤਾਂ ਆ ਜਾਂਦੇ ਆ ਤੇ ਹੁਣ ਪੁਜਾਰੀ ਨੂੰ ਅਚੰਭਾ ਲੱਗ ਜਾਂਦਾ। ਉਹ ਕਹਿੰਦਾ ਹਾਂ, ਗੱਲ ਤਾਂ ਇਹ ਸਹੀ ਕਹਿ ਗਏ। ਜਦੋਂ ਕਹਿੰਦੇ ਸੇਠ ਇੰਨਾ ਸੌਖਾ, ਸੇਠ ਨੂੰ ਹੁਣ ਮੇਰੇ ਤਾਈਂ ਵੀ ਕੀ ਲੋੜ, ਉਹਨੇ ਕਿੱਥੇ ਮੈਥੋਂ ਪੂਜਾ ਕਰਾਉਣੀ ਆ? ਤੇ ਕਹਿੰਦਾ ਜੇ ਸੇਠ ਨੇ ਪੂਜਾ ਨਾ ਕਰਾਈ ਤੇ ਮੇਰੇ ਘਰ ਦਾ ਖਰਚਾ ਕਿਵੇਂ ਚੱਲੂ? ਅੱਗੇ ਤਾਂ ਕਹਿੰਦਾ ਸੇਠ ਵੀ ਥੋੜ੍ਹੇ ਜਿਹੇ ਟਾਈਮ ਬਾਅਦ ਪੂਜਾ ਕਰਾਉਂਦਾ ਸੀ, ਕਿੰਨਾ ਦਾਨ ਪੁੰਨ ਕਰਦਾ ਸੀ, ਕਹਿੰਦਾ ਮੈਂ ਵਧੀਆ 6 ਮਹੀਨੇ ਬੈਠਾ ਆਰਾਮ ਨਾਲ ਜਵਾਕਾਂ ਨੂੰ ਖਵਾਈ ਜਾਂਦਾ ਸੀ। ਕਹਿੰਦਾ ਗੱਲ ਤਾਂ ਸਹੀ ਆ ਉਹਨਾਂ ਦੀ। ਉਹ ਨਾ ਕਿਸੇ ਹੋਰ ਪੁਜਾਰੀ ਕੋਲੇ ਜਾਂਦਾ ਜੋ ਬਹੁਤ ਜ਼ਿਆਦਾ ਵੀ ਗਿਆਨ ਰੱਖਦਾ ਹੁੰਦਾ। ਉਹ ਜਾ ਕੇ ਕਹਿੰਦਾ ਵੀ ਪੁਜਾਰੀ ਜੀ, ਵੀ ਮੈਂ ਤੇਰੇ ਤਾਈਂ ਨਾ ਬਹੁਤ ਵੱਡੇ ਕੰਮ ਆਇਆ। ਉਹ ਕਹਿੰਦਾ ਹਾਂ ਦੱਸੋ। ਕਹਿੰਦਾ ਐਂ ਕਰਕੇ ਨਾ ਵੀ ਇੱਕ ਸੇਠ ਆ, ਉਹ ਮੈਥੋਂ ਪੂਜਾ ਕਰਾਉਂਦਾ ਹੁੰਦਾ ਸੀ ਤੇ ਮੈਨੂੰ ਦਾਨ ਪੁੰਨ ਕਰਦਾ ਸੀ, ਉਹਦੇ ਨਾਲ ਮੇਰੇ ਜਵਾਕ ਪਲੀ ਜਾਂਦੇ ਸੀ। ਹੁਣ ਕਹਿੰਦਾ ਜਦੋਂ ਦਾ ਉਹਨੇ ਛੋਟਾ ਮੁੰਡਾ ਵਿਆਹ ਲਿਆ, ਕਹਿੰਦਾ ਉਹਨੇ ਮੈਥੋਂ ਪੂਜਾ ਨਹੀਂ ਕਰਾਈ, ਨਾ ਹੀ ਮੈਨੂੰ ਆਪਦੇ ਘਰੇ ਸੱਦਿਆ, ਤੇ ਦਾਨ ਪੁੰਨ ਤਾਂ ਮੈਨੂੰ ਫਿਰ ਕੀ ਕਰਨਾ ਸੀ ਜਦੋਂ ਘਰੇ ਨਹੀਂ ਸੱਦਿਆ, ਪੂਜਾ ਨਹੀਂ ਕਰਾਈ। ਤੇ ਮੈਂ ਕਹਿੰਦਾ ਬੜੀ ਮੁਸ਼ਕਲ ਦੇ ਵਿੱਚ ਆ। ਕਹਿੰਦਾ ਮੈਂ ਵੀ ਇੰਨਾ ਹੀ ਚਾਹੁੰਨਾ ਵੀ ਸੇਠ ਦੇ ਘਰੇ ਕੋਈ ਵਿਘਨ ਪਵੇ ਤੇ ਉਹ ਮੈਨੂੰ ਪੂਜਾ ਲਈ ਸੱਦੇ। ਉਹ ਕਹਿੰਦਾ, ਜਿਹੜਾ ਪੁਜਾਰੀ ਹੁੰਦਾ, ਉਹ ਕਹਿੰਦਾ ਵੈਸੇ ਤਾਂ ਵੀ ਮੈਂ ਇਹੋ ਜਿਹਾ ਕੰਮ ਕਰਦਾ ਨਹੀਂ, ਪਰ ਕਹਿੰਦਾ ਵੀ ਜੇ ਤੇਰੀ ਰੋਟੀ ਦਾ ਮਸਲਾ ਤੇ ਕਹਿੰਦਾ ਚੱਲ ਤੂੰ ਐਂ ਕਰ, ਤੂੰ ਸੇਠ ਦੇ ਘਰੇ ਜਾ ਤੇ ਜਾ ਕੇ ਕਹਿ ਦੇ ਵੀ ਮੈਨੂੰ ਤੁਹਾਡੇ ਘਰ ਦੀ ਵੀ ਕੋਈ ਹਰੀ ਚੀਜ਼ ਚਾਹੀਦੀ ਆ, ਹਰਿਆਲੀ ਚਾਹੀਦੀ ਆ। ਤੂੰ ਜਦੋਂ ਉਹ ਸੇਠ ਦੇ ਘਰ ਦੀ ਹਰਿਆਲੀ ਆਪਦੇ ਘਰੇ ਲੈ ਆਵੇਂਗਾ ਤਾਂ ਸੇਠ ਦੇ ਘਰੋਂ ਸੁੱਖ ਸ਼ਾਂਤੀ ਖਤਮ ਹੋ ਜਾਊਗੀ ਤੇ ਆਪ ਹੀ ਸੇਠ ਤੇਰੇ ਕੋਲੇ ਆਊਗਾ। ਚਲੋ ਜੀ, ਉਹ ਸਵੇਰੇ ਉੱਠਦਾ, ਸੇਠ ਦੇ ਘਰੇ ਜਾਂਦਾ ਤੇ ਸੇਠ ਵੀ ਬੜਾ ਉਹਦਾ ਆਦਰ ਸਤਿਕਾਰ ਕਰਦਾ ਵੀ ਆਓ ਪੁਜਾਰੀ ਜੀ, ਇੰਨੇ ਟਾਈਮ ਬਾਅਦ ਤੁਸੀਂ ਆਏ ਸਾਡੇ ਘਰੇ। ਪੂਰਾ ਚਾਹ ਪਾਣੀ ਪਿਆਉਂਦਾ, ਛੋਟੀ ਨੂੰਹ ਨੂੰ ਸੱਦਦਾ, ਛੋਟੀ ਨੂੰਹ ਫਲ ਫਰੂਟ ਲੈ ਕੇ ਆਉਂਦੀ ਆ ਸੇਠ ਵਾਸਤੇ। ਤੇ ਚਾਹ ਪਾਣੀ ਪੀਣ ਤੋਂ ਬਾਅਦ ਉਹ ਪੁੱਛਦਾ ਸੇਠ ਵੀ ਤੁਸੀਂ ਕਿਵੇਂ ਆਏ ਜੀ? ਜਿਹੜਾ ਪੁਜਾਰੀ ਹੁੰਦਾ ਉਹ ਫਿਰ ਅਗਲੇ ਦਿਨ ਸੇਠ ਦੇ ਘਰੇ ਜਾਂਦਾ। ਸੇਠ ਉਹਦਾ ਪੂਰਾ ਆਦਰ ਸਤਿਕਾਰ ਕਰਦਾ, ਚਾਹ ਪਾਣੀ ਪਿਆਉਂਦਾ, ਉਹਦੀ ਛੋਟੀ ਨੂੰਹ ਆਉਂਦੀ ਆ, ਫਲ ਫਰੂਟ ਕੱਟ ਕੇ ਲਿਆਉਂਦੀ ਆ। ਖਾਣ ਪੀਣ ਤੋਂ ਬਾਅਦ ਸੇਠ ਪੁੱਛਦਾ ਵੀ ਪੁਜਾਰੀ ਜੀ, ਤੁਸੀਂ ਕਿਵੇਂ ਆਏ? ਤਾਂ ਉਹ ਪੁਜਾਰੀ ਆਖਦਾ ਵੀ ਮੈਨੂੰ ਨਾ ਹਰਿਆਲੀ ਚਾਹੀਦੀ ਸੀ।
ਤਾਂ ਸਾਹਮਣੇ ਉਹਦੇ ਨਾ ਖੇਤੋਂ ਪੱਟ ਕੇ ਲਿਆਂਦੇ ਹੁੰਦੇ ਆ, ਸੇਠ ਦੇ ਗੰਨੇ ਪਏ ਹੁੰਦੇ ਆ, ਵੀ ਸੇਠ ਕੋਲ ਜ਼ਮੀਨ ਵੀ ਹੁੰਦੀ ਆ, ਉਹਨੇ ਹਰ ਚੀਜ਼ ਬਣਾ ਲਈ ਹੁੰਦੀ ਆ। ਤਾਂ ਗੰਨੇ ਤੇ ਆਕ ਵੀ ਹੁੰਦੇ ਆ ਹਰੇ। ਤੇ ਉਹ ਪੁਜਾਰੀ ਦੀ ਨਜ਼ਰ ਉਸ ਤੇ ਪੈਂਦੀ ਆ। ਉਹ ਕਹਿੰਦਾ ਵੀ ਮੈਨੂੰ ਉਹ ਗੰਨਾ ਹੀ ਦੇ ਦਿਓ ਇੱਕ ਵੀ, ਮੈਨੂੰ ਬਸ ਇਹੀ ਚਾਹੀਦਾ। ਉਹ ਛੋਟੀ ਨੂੰਹ ਨੂੰ ਆਵਾਜ਼ ਮਾਰਦਾ ਵੀ ਬੇਟਾ, ਉਹ ਗੰਨਾ ਲਿਆ ਕੇ ਦਿਓ ਜੇ ਪੁਜਾਰੀ ਜੀ ਨੂੰ ਚਾਹੀਦਾ। ਉਹ ਕਹਿੰਦੀ ਇੱਕ ਮਿੰਟ, ਸੇਠ ਨੂੰ ਕਹਿੰਦੀ, ਪਾਪਾ ਜੀ, ਮੈਂ ਹੁਣੇ ਲੈ ਕੇ ਆਉਣੀ ਆ। ਉਹ ਜਿਹੜਾ ਗੰਨੇ ਦੇ ਉੱਤੋਂ ਹਰਾ ਆਕ ਹੁੰਦਾ, ਉਹ ਛਿਲਦੀ ਆ ਤੇ ਉਹਨਾਂ ਦੇ ਘਰੇ ਗਾਂ ਹੁੰਦੀ ਆ ਤੇ ਗਾਂ ਨੂੰ ਪਾ ਦਿੰਦੀ ਆ ਤੇ ਗੰਨਾ ਲਿਆ ਕੇ ਫੜਾ ਦਿੰਦੀ ਆ। ਤੇ ਉਹ ਪੁਜਾਰੀ ਗੰਨਾ ਲੈ ਕੇ ਜਦੋਂ ਆਪਦੇ ਘਰੇ ਜਾਂਦਾ, ਬੜਾ ਖੁਸ਼ ਹੁੰਦਾ। 2-4 ਦਿਨ ਉਡੀਕਦਾ ਵੀ ਸੇਠ ਆਊਗਾ, ਹੁਣ ਉਹਦੇ ਘਰੇ ਕੋਈ ਵਿਘਨ ਪਊਗਾ, ਉਹਦੇ ਘਰ ਦੀ ਹਰਿਆਲੀ ਤਾਂ ਮੈਂ ਲੈ ਆਇਆ। ਪਰ ਸੇਠ ਜਾਂਦਾ ਹੀ ਨਹੀਂ। ਸੇਠ ਦਾ ਘਰ-ਬਾਰ ਸਾਰਾ ਕੁਝ ਵਧੀਆ ਚੱਲੀ ਜਾਂਦਾ। ਫਿਰ ਬੜਾ ਉਦਾਸ ਹੁੰਦਾ। ਫਿਰ ਉਹ ਉਸ ਪੁਜਾਰੀ ਕੋਲ ਜਾਂਦਾ ਜਿਹਦੇ ਕੋਲੇ ਪਹਿਲਾਂ ਗਿਆ ਸੀ। ਉਹ ਕਹਿੰਦਾ, ਪੁਜਾਰੀ ਜੀ, ਤੁਸੀਂ ਤਾਂ ਕਹਿੰਦੇ ਸੀ ਵੀ ਉਹਦੇ ਘਰ ਦੀ ਹਰਿਆਲੀ ਲੈ ਜਾਂਦੀ ਤੇ ਉਹਦੇ ਘਰੇ ਵਿਘਨ ਪੈ ਜਾਊਗਾ, ਲੜਾਈ ਕਲੇਸ਼ ਕੁਛ ਹੋਊਗਾ ਤੇ ਸੇਠ ਤੇਰੇ ਕੋਲੇ ਆਊਗਾ, ਪੂਜਾ ਕਰਾਊਗਾ, ਪਰ ਸੇਠ ਤਾਂ ਆਇਆ ਹੀ ਨਹੀਂ। ਉਹ ਕਹਿੰਦਾ ਵੀ ਤੂੰ ਲੈ ਕੇ ਕੀ ਆਇਆ? ਉਹ ਕਹਿੰਦਾ ਵੀ ਮੈਂ ਸਾਹਮਣੇ ਗੰਨਾ ਪਿਆ ਸੀ, ਉਹਦੇ ਤੇ ਹਰੇ ਆਕ ਸੀ, ਮੈਂ ਕਿਹਾ ਉਹ ਦੇ ਦਿਓ। ਪਰ ਕਹਿੰਦਾ ਸੇਠ ਦੀ ਛੋਟੀ ਨੂੰਹ ਨੇ ਉਹ ਆਕ ਛਿੱਲ ਕੇ ਗਾਂ ਨੂੰ ਪਾਤੇ ਤੇ ਮੈਨੂੰ ਗੰਨਾ ਦੇਤਾ। ਉਹ ਪੁਜਾਰੀ ਹੱਸਦਾ। ਉਹ ਕਹਿੰਦਾ ਵੀ ਮੈਂ ਇੰਨੀ ਮੁਸ਼ਕਲ ਦੇ ਵਿੱਚ ਆ, ਤੁਸੀਂ ਹੱਸਦੇ ਆ। ਉਹ ਕਹਿੰਦਾ ਸੇਠ ਦੀ ਛੋਟੀ ਨੂੰਹ ਆ ਨਾ ਜਿਹੜੀ, ਉਹ ਬੜੀ ਗੁਣ ਵਾਲੀ ਆ। ਕਹਿੰਦਾ ਉਹ ਸਭ ਸਮਝਦੀ ਆ, ਉਹਨੇ ਉਹ ਹਰੇ ਆਕ ਲਾਹ ਲਏ, ਹਰਿਆਲੀ ਲਾਹ ਲਈ, ਗਊ ਨੂੰ ਪਾਤੀ ਤੇ ਤੈਨੂੰ ਗੰਨਾ ਦੇਤਾ। ਕਹਿੰਦਾ ਹਰਿਆਲੀ ਤਾਂ ਉਹਦੇ ਘਰੇ ਹੀ ਰਹਿ ਗਈ। ਉਹ ਫਿਰ ਮੱਥੇ ਤੇ ਹੱਥ ਮਾਰਦਾ, ਕਹਿੰਦਾ ਹੁਣ ਮੈਂ ਪੁਜਾਰੀ ਜੀ ਕੀ ਕਰਾਂ? ਉਹ ਕਹਿੰਦਾ ਹੁਣ ਤੂੰ ਐਂ ਕਰ ਵੀ ਸੇਠ ਦੇ ਘਰੋਂ ਗਊ ਲੈ ਕੇ ਆ, ਉਹ ਗਾਂ ਲੈ ਕੇ ਆ ਜਿਹਨੂੰ ਉਹ ਹਰੇ ਆਕ ਪਾਏ ਆ। ਉਹ ਕਹਿੰਦਾ ਗਾਂ, ਗਾਂ ਮੈਂ ਕਿਵੇਂ ਲੈ ਕੇ ਆਵਾਂ? ਕਹਿੰਦਾ ਤੂੰ ਸੇਠ ਨੂੰ ਕਹਿ ਦੇ ਵੀ ਸੇਠ ਜੀ, ਮੇਰੇ ਬੱਚੇ ਤਾਂ ਦੁੱਧ ਵੱਲੋਂ ਭੁੱਖੇ ਮਰੇ ਪਏ ਆ, ਮੈਨੂੰ ਜੇ ਗਊ ਦੇ ਦਿਓ ਤੁਹਾਡੀ ਬਹੁਤ ਮਿਹਰਬਾਨੀ ਹੋਊਗੀ। ਕਹਿੰਦਾ ਸੇਠ ਕੋਲੇ ਇੰਨਾ ਕੁਛ ਆ, ਉਹਨੇ ਤੈਨੂੰ ਆਰਾਮ ਨਾਲ ਹੀ ਉਹ ਗਾਂ ਦੇ ਦੇਣੀ ਆ। ਉਹ ਫੇਰ ਅਗਲੇ ਦਿਨ ਜਾਂਦਾ, ਸੇਠ ਫਿਰ ਪੁੱਛਦਾ ਵੀ ਹਾਂਜੀ ਪੁਜਾਰੀ ਜੀ, ਕਿਵੇਂ ਆਏ? ਚਾਹ ਪਾਣੀ ਸਭ ਕੁਝ ਖਵਾਉਂਦਾ ਪਿਆਉਂਦਾ ਉਹਨੂੰ। ਉਹ ਕਹਿੰਦਾ ਸੇਠ ਜੀ, ਦੋਵੇਂ ਹੱਥ ਜੋੜਦਾ ਵੀ ਮੇਰੇ ਬੱਚੇ ਨਾ ਦੁੱਧ ਪੀਣਾ ਚਾਹੁੰਦੇ ਆ, ਪਰ ਮੈਂ ਕਹਿੰਦਾ ਮੇਰੇ ਕੋਲ ਇੰਨਾ ਹੈ ਨਹੀਂ ਧਨ ਦੌਲਤ ਵੀ ਮੈਂ ਕੋਈ ਪਸ਼ੂ ਡੰਗਰ ਖਰੀਦ ਲਵਾਂ। ਉਹ ਜੋ ਤੁਹਾਡੇ ਸਾਹਮਣੇ ਗਊ ਖੜੀ ਆ, ਮੈਨੂੰ ਉਹ ਦੇ ਦਿਓ, ਤੁਹਾਡੀ ਬਹੁਤ ਮਿਹਰਬਾਨੀ। ਚਲ ਸੇਠ ਕਹਿੰਦਾ ਕੋਈ ਗੱਲ ਨਹੀਂ ਪੁਜਾਰੀ ਜੀ, ਲੈ ਜਾਓ। ਉਹ ਛੋਟੀ ਨੂੰਹ ਨੂੰ ਫਿਰ ਆਵਾਜ਼ ਮਾਰਦਾ, ਕਹਿੰਦਾ ਪੁੱਤ ਉਰੇ ਆ। ਉਹ ਕਹਿੰਦਾ ਗਾਂ ਦਾ ਸੰਗਲ ਖੋਲ ਕੇ ਪੁਜਾਰੀ ਜੀ ਨੂੰ ਫੜਾ ਦੇ, ਇਹਦੇ ਬੱਚਿਆਂ ਦੇ ਦੁੱਧ ਵਾਸਤੇ, ਕਹਿੰਦਾ ਆਪਾਂ ਪੁਜਾਰੀ ਜੀ ਨੂੰ ਦੇਣੀ ਆ। ਤੇ ਜਦੋਂ ਉਹ ਛੋਟੀ ਨੂੰਹ ਗਾਂ ਦਾ ਸੰਗਲ ਖੋਲਣ ਲੱਗਦੀ ਆ ਨਾ, ਤੇ ਗਾਂ ਦੀਆਂ ਅੱਖਾਂ 'ਚ ਹੰਝੂ ਆ ਜਾਂਦੇ ਆ। ਉਹ ਭੱਜੀ ਜਾਂਦੀ ਆ, ਚਿੱਟਾ ਕੱਪੜਾ ਲਿਆਉਂਦੀ ਆ ਘਰੋਂ, ਚਾਦਰ ਵਰਗਾ ਹੁੰਦਾ ਉਹ, ਚਾਦਰ ਹੀ ਹੁੰਦੀ ਆ, ਉਹ ਲਿਆਉਂਦੀ ਆ, ਉਹਦੇ ਨਾਲ ਗਾਂ ਦੀਆਂ ਅੱਖਾਂ ਸਾਫ਼ ਕਰਦੀ ਆ ਤੇ ਉਹ ਚਾਦਰ ਨੂੰ ਸਾਂਭ ਕੇ ਪੇਟੀ ਦੇ ਵਿੱਚ ਰੱਖ ਦਿੰਦੀ ਆ। ਤੇ ਉਹ ਗਾਂ ਲੈ ਜਾਂਦਾ। ਗਾਂ ਲਿਜਾ ਕੇ ਵੀ ਨਾਲ ਤਾਂ ਦੁੱਧ ਪੀਂਦਾ, ਨਾਲੇ ਬੜਾ ਖੁਸ਼ ਹੁੰਦਾ, ਕਹਿੰਦਾ ਹੁਣ ਤਾਂ ਸੇਠ ਭੱਜਿਆ ਆਊਗਾ, ਹੁਣ ਤਾਂ ਕਹਿੰਦਾ ਮੈਂ ਉਹਦੇ ਘਰ ਦੀ ਗਾਂ ਲੈ ਜਾਂਦੀ, ਕਹਿੰਦਾ ਹੁਣ ਤਾਂ ਉਹਦੇ ਘਰੇ ਜ਼ਰੂਰ ਲੜਾਈ ਪਊਗੀ। ਕਹਿੰਦਾ ਫਿਰ ਉਹ ਉਡੀਕਦਾ, 20-25 ਦਿਨ ਕੋਈ ਉਡੀਕਦਾ, ਪਰ ਸੇਠ ਨਹੀਂ ਜਾਂਦਾ। ਸੇਠ ਦਾ ਘਰ-ਬਾਰ ਸਭ ਕੁਝ ਵਧੀਆ ਚੱਲਦਾ ਰਹਿੰਦਾ। ਉਹ ਫਿਰ ਉਸ ਪੁਜਾਰੀ ਕੋਲੇ ਜਾਂਦਾ, ਕਹਿੰਦਾ ਪੁਜਾਰੀ ਜੀ, ਤੁਸੀਂ ਕਹਿੰਦੇ ਸੀ ਵੀ ਗਾਂ ਲੈ ਆਓ, ਉਹਦੇ ਘਰੇ ਲੜਾਈ ਕਲੇਸ਼ ਪੈ ਜਾਊਗਾ, ਤੇਰੇ ਕੋਲੇ ਭੱਜਿਆ ਆਊ, ਉਹ ਤਾਂ ਫਿਰ ਨਹੀਂ ਆਇਆ। ਉਹ ਕਹਿੰਦਾ ਤੂੰ ਗਾਂ ਕਿਵੇਂ ਲਿਆਂਦੀ? ਉਹ ਕਹਿੰਦਾ ਗਾਂ ਫਿਰ ਮੈਨੂੰ ਛੋਟੀ ਨੂੰਹ ਨੇ ਦਿੱਤੀ ਆ। ਜਦੋਂ ਗਾਂ ਫੜਾਉਣ ਲੱਗੀ ਤੇ ਗਾਂ ਦੀਆਂ ਅੱਖਾਂ 'ਚ ਹੰਝੂ ਆ ਗਏ ਤੇ ਉਹਨੇ ਚਿੱਟੀ ਚਾਦਰ ਨਾਲ ਪੂੰਝ ਕੇ ਅੱਖਾਂ ਤੇ ਚਾਦਰ ਲੈ ਗਈ। ਉਹ ਪੁਜਾਰੀ ਫੇਰ ਹੱਸਿਆ, ਕਹਿੰਦਾ ਉਹਨੇ ਗਾਂ ਦੇ ਹੰਝੂ ਜਿਹੜੇ ਚਾਦਰ ਨਾਲ ਪੂੰਝ ਗਏ ਨਾ, ਉਹ ਕਹਿੰਦਾ ਬਰਕਤ ਤਾਂ ਉਸੇ 'ਚ ਹੀ ਰਹਿ ਗਈ। ਕਹਿੰਦਾ ਉਹਦੇ ਘਰੇ ਕੀ ਕਲੇਸ਼ ਪੈਣਾ ਸੀ? ਕਹਿੰਦਾ ਹੁਣ ਮੈਂ ਕੀ ਕਰਾਂ? ਕਹਿੰਦਾ ਹੁਣ ਜੇ ਤੂੰ ਕੁਛ ਕਰ ਸਕਦਾ, ਉਹ ਚਾਦਰ ਲੈ ਕੇ ਆ। ਕਹਿੰਦਾ ਉਹ ਚਾਦਰ ਲੈ ਕੇ ਆ ਜੇ ਤੂੰ ਕੁਛ ਕਰ ਸਕਦਾ ਤਾਂ। ਤੇ ਉਹ ਜਾਂਦਾ ਫੇਰ ਅਗਲੇ ਦਿਨ ਤੇ ਸੇਠ ਫੇਰ ਪੁੱਛਦਾ, ਪੁਜਾਰੀ ਜੀ ਕਿਵੇਂ ਆਏ? ਉਹ ਕਹਿੰਦਾ ਜੀ ਮੈਂ ਚਾਹ ਪਾਣੀ ਤਾਂ ਨਹੀਂ ਪੀਣਾ, ਮੈਂ ਕਹਿੰਦਾ ਕਾਹਲੀ ਦੇ ਵਿੱਚ ਆ, ਦਰਅਸਲ ਮੇਰੇ ਘਰ ਵਾਲੀ ਕਹਿੰਦਾ ਰੋਜ਼ਾਨਾ ਕਹਿੰਦਾ ਮੰਦਿਰ ਦੇ ਵਿੱਚ ਜਾਂਦੀ ਆ ਤੇ ਉਹਦੇ ਕੋਲੇ ਕੋਈ ਕੱਪੜਾ ਹੈ ਨਹੀਂ ਥੱਲੇ ਵਿਛਾ ਕੇ ਬੈਠਣ ਨੂੰ। ਕਹਿੰਦਾ ਉੱਥੇ ਕਾਫੀ ਟਾਈਮ ਬਹਿੰਦੀ ਆ ਤੇ ਉਹ ਕਹਿੰਦੀ ਵੀ ਕੋਈ ਕੱਪੜਾ ਹੋਵੇ, ਚਾਦਰ ਵਗੈਰਾ ਹੋਵੇ ਨਾ ਥੱਲੇ ਵਿਛਾ ਕੇ ਬੈਠਣ ਨੂੰ ਤਾਂ ਸੌਖਾ ਹੋ ਜਾਂਦਾ, ਵੀ ਚਿੱਟੀ ਚਾਦਰ ਮੰਗਦੀ ਆ, ਜੇ ਤੁਹਾਡੇ ਘਰ ਕੋਈ ਚਿੱਟੀ ਚਾਦਰ ਹੈਗੀ ਤਾਂ। ਤੇ ਚਿੱਟੀ ਚਾਦਰ ਉਹਨਾਂ ਕੋਲੇ ਉਹੀ ਹੁੰਦੀ ਆ ਜਿਹਦੇ ਨਾਲ ਗਾਂ ਦੇ ਅੱਥਰੂ ਪੂੰਝੇ ਹੁੰਦੇ ਆ। ਉਹ ਫਿਰ ਸੇਠ ਕਹਿੰਦਾ ਆਪਦੀ ਨੂੰਹ ਨੂੰ ਵੀ ਜਾ ਬੇਟਾ, ਉਹ ਚਿੱਟੀ ਚਾਦਰ ਲਿਆ ਦੇ ਜਿਹੜੀ ਤੇਰੇ ਕੋਲੇ ਆ। ਉਹ ਨੂੰਹ ਆਉਂਦੀ ਆ, ਚਿੱਟੀ ਚਾਦਰ ਉਹਨੂੰ ਫੜਾਉਣ ਤੋਂ ਪਹਿਲਾਂ ਉਹ ਇੱਕ ਬਾਲਟੀ ਦੇ ਵਿੱਚ ਪਾਣੀ ਪਾਉਂਦੀ ਆ, ਚਿੱਟੀ ਚਾਦਰ ਨੂੰ ਉਹਦੇ ਵਿੱਚ ਭਿਉਂਦੀ ਆ ਤੇ ਚਿੱਟੀ ਚਾਦਰ ਉਹਨੂੰ ਫੜਾ ਦਿੰਦੀ ਆ। ਉਹ ਫਿਰ ਬੜਾ ਖੁਸ਼ ਜਾਂਦਾ ਵੀ ਕਹਿੰਦਾ ਹੁਣ ਤਾਂ ਚਿੱਟੀ ਚਾਦਰ ਲੈ ਜਾਂਦੀ, ਕਹਿੰਦਾ ਇਹੀ ਆਖਰੀ ਚੀਜ਼ ਸੀ, ਕਹਿੰਦਾ ਹੁਣ ਤਾਂ ਸੇਠ ਦੇ ਘਰੇ ਲੜਾਈ ਪਊਗੀ, ਸੇਠ ਭੱਜਿਆ ਆਊਗਾ, ਪਰ ਸੇਠ ਫਿਰ ਨਹੀਂ ਜਾਂਦਾ। ਇੱਕ ਮਹੀਨਾ ਬੀਤ ਜਾਂਦਾ, ਇੱਕ ਮਹੀਨਾ ਉਹ ਸੇਠ ਦੀ ਉਡੀਕ ਕਰਦਾ ਤੇ ਫਿਰ ਉਸ ਪੁਜਾਰੀ ਕੋਲੇ ਜਾਂਦਾ। ਉਹ ਕਹਿੰਦਾ ਤੂੰ ਚਿੱਟੀ ਚਾਦਰ ਕਿਵੇਂ ਲਿਆਇਆ ਸੀ? ਉਹ ਕਹਿੰਦਾ ਚਾਦਰ ਮੈਨੂੰ ਦੇਣ ਤੋਂ ਪਹਿਲਾਂ ਉਹਨੇ ਬਾਲਟੀ ਵਿੱਚ ਚਾਦਰ ਭਿਉਂਤੀ ਸੀ। ਉਹ ਕਹਿੰਦਾ ਫਿਰ ਉਹਨੇ ਚਾਦਰ ਤੈਨੂੰ ਧੋ ਕੇ ਦਿੱਤੀ ਨਾ, ਜਿਹੜੇ ਉਹ ਗਾਂ ਦੇ ਅੱਥਰੂ ਸੀ, ਕਹਿੰਦਾ ਉਹ ਤਾਂ ਪਾਣੀ ਦੇ ਵਿੱਚ ਚਲੇ ਗਏ। ਕਹਿੰਦਾ ਉਹ ਪਾਣੀ ਉਹਨੇ ਸਾਂਭ ਕੇ ਰੱਖ ਲਿਆ ਆਪਦੇ ਘਰੇ। ਉਹ ਕਹਿੰਦਾ ਪੁਜਾਰੀ ਕਹਿੰਦਾ ਕੁੱਲ ਮਿਲਾ ਕੇ ਜਿਹੜੀ ਉਹਦੀ ਛੋਟੀ ਨੂੰਹ ਆ ਨਾ ਸੇਠ ਦੀ, ਉਹ ਬਹੁਤ ਚਲਾਕ ਆ। ਉਹਦੇ ਹੁੰਦਿਆਂ ਕਹਿੰਦਾ ਤੂੰ ਉਸ ਘਰ ਦਾ ਕੁਛ ਨਹੀਂ ਵਿਗਾੜ ਸਕਦਾ, ਕਹਿੰਦਾ ਉਹ ਬਹੁਤ ਗੁਣਾਂ ਵਾਲੀ ਆ।
ਉਹ ਕਹਿੰਦਾ ਅੱਛਾ। ਕਹਿੰਦਾ ਫਿਰ ਹੁਣ ਮੈਂ ਦੱਸ ਵੀ ਮੈਂ ਹਵਨ ਕਿਵੇਂ ਕਰੂੰਗਾ, ਮੈਥੋਂ ਸੇਠ ਹਵਨ ਕਿਵੇਂ ਕਰਾਊਗਾ? ਕਹਿੰਦਾ ਛੋਟੀ ਨੂੰਹ ਨੂੰ ਤੂੰ ਘਰੋਂ ਕਢਾ ਦੇ। ਸੇਠ ਕਹਿੰਦਾ ਔਖਾ ਹੋ ਜਾਊਗਾ ਤੇ ਇੱਥੋਂ ਆਪੇ ਹਵਨ ਕਰਾਊਗਾ। ਚਲੋ ਜੀ, 10 ਕੁ ਦਿਨਾਂ ਬਾਅਦ ਉਹ ਸੇਠ ਦੇ ਘਰੇ ਜਾਂਦਾ। ਸੇਠ ਪੁੱਛਦਾ ਕਿਵੇਂ ਜੀ? ਉਹ ਕਹਿੰਦਾ ਵੀ ਸੇਠ ਜੀ, ਤੁਹਾਡੇ ਤੇ ਬਹੁਤ ਭਾਰੀ ਸੰਕਟ ਆਉਣ ਵਾਲਾ। ਕਹਿੰਦਾ ਮੈਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਵੀ ਮੈਂ ਤੁਹਾਡੇ ਬਾਰੇ ਸੋਚ ਕੇ ਬੜਾ ਪਰੇਸ਼ਾਨ ਆ। ਕਹਿੰਦਾ ਮੈਨੂੰ ਦਿਸ ਰਿਹਾ ਵੀ ਬਹੁਤ ਭਾਰੀ ਸੰਕਟ ਆਉਣ ਵਾਲਾ ਤੁਹਾਡੇ ਤੇ। ਉਹ ਕਹਿੰਦਾ, ਸੇਠ ਕਹਿੰਦਾ ਵੀ ਇਹਦਾ ਫਿਰ ਉਪਾਅ ਕਰ ਕੋਈ। ਉਹ ਕਹਿੰਦਾ ਸੇਠ ਜੀ, ਇਹਦਾ ਕੋਈ ਉਪਾਅ ਨਹੀਂ, ਇਹਦਾ ਇੱਕੋ ਹੀ ਉਪਾਅ, ਜਿਹੜਾ ਤੁਹਾਡੇ ਤੇ ਸੰਕਟ ਆਉਣ ਵਾਲਾ ਨਾ, ਇਹ ਤੁਹਾਡੀ ਛੋਟੀ ਨੂੰਹ ਕਰਕੇ ਆਉਣਾ, ਤੁਸੀਂ ਇਹਨੂੰ ਘਰੋਂ ਕੱਢ ਦਿਓ। ਹੁਣ ਸੇਠ ਸੋਚਦਾ, ਕਹਿੰਦਾ ਛੋਟੀ ਨੂੰਹ ਤਾਂ ਕਹਿਣਾ ਹੀ ਬੜਾ ਮੰਨਦੀ ਆ, ਵੀ ਕਦੇ ਮੇਰੇ ਸਾਹਮਣੇ ਉੱਚੀ ਨਹੀਂ ਬੋਲੀ, ਮੈਂ ਕਿਵੇਂ ਘਰੋਂ ਕੱਢ ਦਿਆਂ? ਫਿਰ ਉਹ ਸੋਚਦਾ ਵੀ ਮੇਰੇ ਤੇ ਸੰਕਟ ਆਉਣ ਵਾਲਾ, ਖਬਰੇ ਕੀ ਸੰਕਟ ਆਊਗਾ, ਮੇਰੀ ਜਾਨ ਹੀ ਨਾ ਚਲੀ ਜਾਵੇ। ਉਹ ਛੋਟੀ ਨੂੰਹ ਨੂੰ ਸੱਦਦਾ ਤੇ ਕਹਿੰਦਾ ਵੀ ਆਪਦਾ ਲੀੜਾ ਕੱਪੜਾ ਚੱਕ ਤੇ ਤੂੰ ਇਸ ਘਰੋਂ ਚਲੀ ਜਾ। ਉਹ ਕਹਿੰਦੀ ਕਿਉਂ ਪਾਪਾ ਜੀ? ਉਹ ਕਹਿੰਦਾ ਵੀ ਤੂੰ ਮੇਰੇ ਤੇ ਸੰਕਟ ਲਿਆਉਣ ਵਾਲੀ ਆ, ਮੇਰੇ ਤੇ ਬਹੁਤ ਭਾਰੀ ਸੰਕਟ ਆਉਣ ਵਾਲਾ, ਵੀ ਮੈਂ ਆਪਦੀ ਜਾਨ ਨਹੀਂ ਜੋਖਮ ਚ ਪਾਉਣੀ ਚਾਹੁੰਦਾ, ਵੀ ਤੂੰ ਇਸ ਘਰੋਂ ਚਲੀ ਜਾ। ਚਲੋ ਉਹ ਉਹਦਾ ਲੀੜਾ ਕੱਪੜਾ ਇਕੱਠਾ ਕਰਦੀ ਆ। ਜਦੋਂ ਉਹਦੇ ਮੁੰਡੇ ਨੂੰ ਪਤਾ ਲੱਗਦਾ, ਉਹ ਕਹਿੰਦਾ ਵੀ ਮੈਂ ਵੀ ਆਪਦੇ ਘਰ ਵਾਲੇ ਦੇ ਨਾਲ ਹੀ ਜਾਊਂਗਾ। ਦੋਨੋਂ ਜੀ ਚਲੇ ਜਾਂਦੇ ਆ, ਕਿਸੇ ਹੋਰ ਪਿੰਡ ਜਾ ਕੇ ਰਹਿਣ ਲੱਗ ਜਾਂਦੇ ਆ। ਉੱਥੇ ਇੱਕ ਛੋਟੀ ਜਿਹੀ ਦੁਕਾਨ ਕਰਦੇ ਆ। ਛੋਟੀ ਜਿਹੀ ਦੁਕਾਨ ਤੋਂ ਹੀ ਉਹ ਆਪਦੀ ਸੂਝ-ਬੂਝ ਦੇ ਨਾਲ ਛੋਟੀ ਨੂੰਹ ਵੱਡਾ ਕਾਰੋਬਾਰ ਸ਼ੁਰੂ ਕਰ ਲੈਂਦੀ ਆ ਤੇ ਆਪਣੀ ਉਹਨਾਂ ਦੀ ਇੱਕ ਫੈਕਟਰੀ ਚਲਾ ਲੈਂਦੇ ਆ। ਉਹ ਜਦੋਂ ਇੱਕ ਫੈਕਟਰੀ ਚਲਾ ਲੈਂਦੇ ਆ ਤੇ ਜਿਹੜਾ ਇੱਧਰ ਸੇਠ ਹੁੰਦਾ, ਸੇਠ ਦੇ ਘਰੇ ਪੂਰਾ ਕੰਗਾਲ ਹੋ ਜਾਂਦਾ। ਤਿੰਨੇ ਪੁੱਤ ਆਪਸ ਵਿੱਚ ਲੜਨ ਲੱਗ ਜਾਂਦੇ ਆ, ਤਿੰਨੇ ਨੋਹਾਂ ਲੜਦੀਆਂ। ਸੇਠ ਬੜਾ ਪਰੇਸ਼ਾਨ ਹੁੰਦਾ। ਵੱਡਾ ਮੁੰਡਾ ਕਹਿੰਦਾ ਤੂੰ ਕੰਮ ਕਰ, ਛੋਟਾ ਕਹਿੰਦਾ ਤੂੰ ਕਰ, ਉਧਰੋਂ ਨੋਹਾਂ ਕਹਿੰਦੀਆਂ। ਸਾਰੇ ਕਾਰਖਾਨੇ ਫੇਲ ਹੋ ਜਾਂਦੇ ਆ, ਇੱਥੋਂ ਤੱਕ ਕਿ ਸੇਠ ਨੂੰ ਸੌਦੇ ਪੱਤੇ ਦਾ ਵੀ ਔਖਾ ਹੋ ਜਾਂਦਾ। ਤਾਂ ਉਹ ਸੱਦਦਾ ਪੁਜਾਰੀ ਨੂੰ, ਸੱਦਦਾ, ਹਵਨ ਕਰਾਉਂਦਾ। 15-15 ਦਿਨਾਂ ਬਾਅਦ ਹਵਨ ਕਰਾਈ ਜਾਂਦਾ। ਜਿਹੜਾ ਉਹਦੇ ਕੋਲ ਧਨ ਦੌਲਤ ਹੁੰਦਾ, ਸਾਰਾ ਪੁਜਾਰੀ ਨੂੰ ਦੇਈ ਜਾਂਦਾ। ਵੀ ਜਦੋਂ ਨਹੀਂ ਠੀਕ ਹੁੰਦਾ, ਫਿਰ ਪੁਜਾਰੀ ਨੂੰ ਸੱਦਦਾ, ਫਿਰ ਹਵਨ ਕਰਾਉਂਦਾ ਤੇ ਬਹੁਤ ਸਾਰਾ ਉਹ ਧਨ ਦੌਲਤ ਜਿਹੜਾ ਉਹਦੇ ਕੋਲੇ ਹੁੰਦਾ, ਗਹਿਣਾ ਗੱਟਾ ਹੁੰਦਾ, ਜਦੋਂ ਉਹਦੇ ਕੋਲੇ ਪੈਸੇ ਮੁੱਕ ਜਾਂਦੇ ਆ, ਉਹ ਗਹਿਣੇ ਦੇਣ ਲੱਗ ਜਾਂਦਾ ਪੁਜਾਰੀ ਨੂੰ ਵੀ ਪੁਜਾਰੀ ਜੀ, ਆਹ ਗਹਿਣਾ ਲੈ ਲਓ, ਮੇਰੇ ਘਰੇ ਸ਼ਾਂਤੀ ਲਿਆਓ, ਆਹ ਗਹਿਣਾ ਲੈ ਲਓ, ਮੇਰੇ ਘਰੇ ਸ਼ਾਂਤੀ ਲਿਆਓ। ਪੁਜਾਰੀ ਲਈ ਜਾਂਦਾ ਸਮਾਨ। ਜਦੋਂ ਸਮਾਨ ਲਈ ਜਾਂਦਾ, ਲਈ ਜਾਂਦਾ, ਅੰਤ ਸੇਠ ਕੋਲੇ ਕੁਛ ਨਹੀਂ ਰਹਿੰਦਾ। ਤੇ ਸੇਠ ਨਾ ਇੱਕ ਦਿਨ ਆਪਦੀ ਉਹ ਨੂੰਹ ਕੋਲੇ ਜਾਂਦਾ ਜਿਹੜੀ ਹੋਰ ਪਿੰਡ ਰਹਿਣ ਲੱਗ ਗਿਆ। ਜਾਂਦਾ, ਵੇਂਹਦਾ ਹੁਣ ਤਾਂ ਬਹੁਤ ਵੱਡੀ ਕੋਠੀ ਪਾ ਲਈ ਹੁੰਦੀ ਆ, ਵਧੀਆ ਉਹਦਾ ਕਾਰਖਾਨੇ ਚੱਲਦੇ ਹੁੰਦੇ ਆ। ਤੇ ਉਹ ਕਹਿੰਦਾ ਘਰੇ ਚੱਲ, ਕਹਿੰਦਾ ਧੀਏ।
ਕਹਿੰਦਾ, ਜਿੱਦਣ ਦੀ ਤੂੰ ਘਰੋਂ ਆ ਗਈ ਨਾ, ਕਹਿੰਦਾ ਘਰ ਚੋਂ ਬਰਕਤ ਹੀ ਖਤਮ ਹੋ ਗਈ। ਕਹਿੰਦਾ, ਘਰੇ ਚੱਲ, ਅਸੀਂ ਤਾਂ ਭੁੱਖੇ ਮਰਨ ਲੱਗ ਗਏ, ਮੈਂ ਤੈਨੂੰ ਘਰੋਂ ਕੀ ਕੱਢਿਆ? ਉਹ ਕਹਿੰਦੀ, ਪਾਪਾ ਜੀ, ਮੈਂ ਤੁਹਾਨੂੰ ਕਿਹਾ ਸੀਗਾ ਵੀ ਮੇਰੇ ਕਰਕੇ ਤੁਹਾਡੇ ਤੇ ਸੰਕਟ ਨਹੀਂ ਆਉਂਦਾ, ਪਰ ਕਹਿੰਦੀ ਤੁਸੀਂ ਮੇਰੀ ਇੱਕ ਨਾ ਸੁਣੀ ਤੇ ਤੁਸੀਂ ਕਹਿੰਦਾ ਉਹ ਪੁਜਾਰੀ ਦੀਆਂ ਸੁਣੀਆਂ। ਕਹਿੰਦੀ ਉਹ ਕਹਿੰਦਾ, ਹਾਂ ਧੀਏ, ਮੈਂ ਉਹਦੀਆਂ ਗੱਲਾਂ 'ਚ ਆ ਗਿਆ। ਕਹਿੰਦੀ, ਉਹ ਪੁਜਾਰੀ ਤਾਂ ਮੈਨੂੰ ਤਾਂ ਘਰੋਂ ਕੱਢਣਾ ਚਾਹੁੰਦਾ ਸੀ ਵੀ ਤਾਂ ਕਿ ਆਪਣੇ ਵਿੱਚ ਫੁੱਟ ਪਵੇ ਤੇ ਵੀ ਉਹ ਹਵਨ ਕਰੇ ਤੇ ਵੀ ਤੁਸੀਂ ਉਹਨੂੰ ਧਨ ਦੌਲਤ ਦਿਓ। ਕਹਿੰਦੀ, ਮੈਂ ਉਹਦੇ ਮਨ ਦੀਆਂ ਸਭ ਜਾਣਦੀ ਸੀ। ਕਹਿੰਦੀ, ਜਦੋਂ ਤੁਸੀਂ ਸਾਨੂੰ ਘਰੋਂ ਕੱਢਤਾ, ਦੂਜਿਆਂ ਨੂੰ ਵੀ ਹੋ ਗਿਆ ਵੀ ਅਸੀਂ ਵੀ ਆਪੋ ਆਪਣੀਆਂ ਚ ਲੱਗ ਗਏ, ਸਾਰੇ ਆਪੋ ਆਪਣੀਆਂ ਚਲਾਉਣ ਲੱਗ ਗਏ। ਆਪੋ ਆਪਣੀਆਂ ਚਲਾਉਣ ਦੇ ਚੱਕਰ ਦੇ ਵਿੱਚ ਘਰੇ ਲੜਾਈ ਪੈਣ ਲੱਗ ਗਈ। ਜਦੋਂ ਲੜਾਈ ਪੈਣ ਲੱਗ ਗਈ, ਕਹਿੰਦੀ ਬਰਕਤ ਵੀ ਘਰੋਂ ਚਲੀ ਗਈ। ਉਹ ਕਹਿੰਦਾ, ਹਾਂ ਧੀਏ, ਵੀ ਮੈਨੂੰ ਮਾਫ ਕਰ ਦਿਓ। ਕਹਿੰਦੀ, ਡੈਡੀ ਜੀ, ਤੁਸੀਂ ਮੈਥੋਂ ਮਾਫੀ ਨਾ ਮੰਗੋ, ਵੀ ਕੋਈ ਨਾ, ਉਹ ਘਰ ਵੀ ਮੇਰਾ ਹੀ ਆ, ਵੀ ਆਪਾਂ ਚੱਲਦੇ ਆਂ। ਚਲੋ ਜੀ, ਉਹ ਘਰੇ ਜਾਂਦੀ ਆ। ਫਿਰ ਸਾਰੇ ਭਰਾ ਉਵੇਂ ਸਮਝਦੇ ਆ ਵੀ ਆਪਾਂ ਇਕੱਠੇ ਕੰਮ ਕਰਨਾ। ਉਹ ਦੂਜੀਆਂ ਨੂੰ ਕਹਿੰਦੀ, ਦਰਾਣੀਆਂ ਜਠਾਣੀਆਂ ਨੂੰ, ਵੀ ਆਪਾਂ ਇਕੱਠੇ ਕੰਮ ਕਰਨਾ। ਫਿਰ ਉਵੇਂ ਇਕੱਠੇ ਕੰਮ ਕਰਨ ਲੱਗ ਜਾਂਦੇ ਆ। ਸੇਠ ਦੇ ਘਰੇ ਫਿਰ ਦਾਣਾ ਪਾਣੀ ਸਭ ਕੁਝ, ਸੇਠ ਦੇ ਫਿਰ ਕਾਰਖਾਨੇ ਚੱਲ ਜਾਂਦੇ ਆ। ਜਦੋਂ ਚਾਰੇ ਨੋਹਾਂ ਤੇ ਚਾਰੇ ਪੁੱਤ ਇਕੱਠੇ ਕੰਮ ਕਰਦੇ ਆ, ਛੋਟੀ ਨੂੰਹ ਸਾਰਿਆਂ ਨੂੰ ਸਮਝਾਉਂਦੀ ਆ। ਫਿਰ ਛੋਟੀ ਨੂੰਹ ਸੇਠ ਨੂੰ ਸਮਝਾਉਂਦੀ ਆ। ਉਹ ਕਹਿੰਦੀ, ਪਾਪਾ ਜੀ, ਵੀ ਜਿਹੜੇ ਘਰ ਦੇ ਵਿੱਚ ਆ ਤਿੰਨ ਲੋਕਾਂ ਦੀ ਚੱਲਦੀ ਆ, ਉਹ ਘਰ ਕਹਿੰਦੀ ਬਰਬਾਦ ਹੋਣੋਂ ਕੋਈ ਨਹੀਂ ਬਚਾ ਸਕਦਾ। ਉਹ ਕਹਿੰਦਾ, ਪੁੱਤ, ਵੀ ਤਿੰਨ ਲੋਕੀ ਕਿਹੜੇ? ਉਹ ਕਹਿੰਦੀ, ਜਿਸ ਘਰ ਦਾ ਪੁੱਤ ਵਿਗੜ ਜਾਵੇ, ਜੇਕਰ ਮਾਂ-ਬਾਪ ਉਹਦੀ ਮੰਨੇ ਤਾਂ ਉਹ ਘਰ ਬਰਬਾਦ ਹੋਇਆ ਪੱਕਾ ਸਮਝੋ। ਦੂਜਾ ਨੰਬਰ ਉਹ ਕਹਿੰਦੀ, ਜਿਸ ਘਰ ਦੀ ਔਰਤ ਲਾਲਚਣ ਆ ਤੇ ਜੇਕਰ ਪਤੀ ਉਹਦੀ ਮੰਨੇ ਤਾਂ ਕਹਿੰਦੀ ਉਹ ਘਰ ਵੀ ਬਰਬਾਦ ਹੋਇਆ ਪੱਕਾ ਸਮਝੋ, ਕਿਉਂਕਿ ਕਹਿੰਦੀ ਲਾਲਚਣ ਔਰਤ ਜ਼ਿਆਦਾ ਘਰ ਨਹੀਂ ਬੰਨ੍ਹ ਸਕਦੀ ਹੁੰਦੀ, ਜ਼ਿਆਦਾਤਰ ਉਹਨੂੰ ਹੁੰਦਾ ਵੀ ਮੈਂ ਆਪਦੇ ਪਿੱਛੇ ਪੇਕਿਆਂ ਨੂੰ ਦੇਵਾਂ। ਤੀਜਾ ਨੰਬਰ ਕਹਿੰਦੀ, ਜਿਹੜੇ ਘਰ ਦੇ ਵਿੱਚ ਕਹਿੰਦੀ ਘਰ ਦਾ ਮੁਖੀ ਘਰ ਦੇ ਬੰਦਿਆਂ ਦੀ ਨਾ ਸਗੋਂ ਬਾਹਰ ਦੇ ਬੰਦਿਆਂ ਦੀ ਸੁਣੇ ਤੇ ਉਹਨਾਂ ਦੀ ਸੁਣ ਕੇ ਫੈਸਲੇ ਕਰੇ, ਉਹ ਘਰ ਵੀ ਕਹਿੰਦੀ ਬਰਬਾਦ ਹੋਇਆ ਪੱਕਾ ਹੀ ਸਮਝੋ। ਜਿਵੇਂ ਕਹਿੰਦੀ ਤੁਸੀਂ ਮੇਰੀ ਨਾ ਸੁਣੀ, ਪੁਜਾਰੀ ਦੀ ਸੁਣੀ ਤੇ ਮੈਨੂੰ ਘਰੋਂ ਕੱਢਿਆ। ਉਹ ਕਹਿੰਦਾ, ਹਾਂ ਪੁੱਤ, ਇਹ ਵੀ ਤੇਰੀ ਗੱਲ ਸਹੀ ਆ। ਜਦੋਂ ਇਹ ਸਾਰੀ ਕਹਾਣੀ ਚਿੜੀ ਉਸ ਵਪਾਰੀ ਨੂੰ ਸੁਣਾਉਂਦੀ ਆ ਤਾਂ ਵਪਾਰੀ ਨੂੰ ਆਖਦੀ ਆ ਕਿ ਤੇਰਾ ਪੁੱਤ ਹੁਣ ਐਸ ਉਮਰ ਦੇ ਵਿੱਚ ਆ ਵੀ ਉਹਨੂੰ ਇਸ ਚੰਗੇ ਮਾੜੇ ਦੀ ਸਮਝ ਨਹੀਂ, ਤੇ ਤੂੰ ਹਰ ਗੱਲ ਹੀ ਪੁੱਤ ਦੀ ਮੰਨ ਰਿਹਾ। ਤੂੰ ਕਹਿੰਦੀ ਹਰ ਗੱਲ ਪੁੱਤ ਦੀ ਮੰਨਣ ਦੀ ਬਜਾਏ ਜੇ ਉਹ ਗਲਤ ਗੱਲ ਕਹਿੰਦਾ ਤੇ ਉਹਨੂੰ ਕਹਿ, ਪੁੱਤ, ਮੈਂ ਤੇਰੀ ਇਹ ਗੱਲ ਨਹੀਂ ਮੰਨ ਸਕਦਾ, ਇਹ ਗਲਤ ਆ। ਕਹਿੰਦੀ ਉਹ ਅਜੇ ਛੋਟਾ, ਉਹਨੂੰ ਕੀ ਪਤਾ ਵੀ ਕਿਹੜੀ ਗੱਲ ਗਲਤ ਆ, ਕਿਹੜੀ ਸਹੀ ਆ। ਤੂੰ ਉਹਦੀ ਹਰ ਗੱਲ ਹੀ ਮੰਨੀ ਜਾਨਾ। ਕੱਲ੍ਹ ਨੂੰ ਜਦੋਂ ਵੱਡਾ ਹੋ ਜਾਊਗਾ, ਜੇ ਉਹ ਗਲਤ ਸੰਗਤ ਚ ਪਊਗਾ ਤਾਂ ਫਿਰ ਵੀ ਉਹ ਕਹੂਗਾ ਮੇਰੀ ਗੱਲ ਮੰਨੋ, ਮੈਨੂੰ ਪੈਸੇ ਦਿਓ।
ਕਹਿੰਦੀ, ਫਿਰ ਤੁਹਾਡਾ ਘਰ ਬਰਬਾਦ ਹੋਣਾ ਪੱਕਾ ਹੀ ਆ। ਉਸੇ ਦਿਨ ਤੋਂ ਵਪਾਰੀ ਸਮਝ ਜਾਂਦਾ ਤੇ ਉਹ ਆਪਦੀ ਘਰ ਵਾਲੀ ਨੂੰ ਕਹਿੰਦਾ ਵੀ ਮੈਂ ਅੱਜ ਤੋਂ ਮੁੰਡੇ ਦੀ ਹਰ ਗੱਲ ਨਹੀਂ ਮੰਨਣੀ। ਹਾਂ, ਜਿਹੜੀ ਗੱਲ ਸਹੀ ਆ ਉਹ ਮੰਨੂਗਾ, ਜਿਹੜੀ ਗਲਤ ਆ ਮੈਂ ਕਹੂੰਗਾ ਵੀ ਗਲਤ ਆ, ਮੈਂ ਨਹੀਂ ਮੰਨ ਸਕਦਾ। ਕਹਿੰਦਾ, ਨਹੀਂ ਤਾਂ ਆਪਣਾ ਘਰ ਬਰਬਾਦ ਹੋ ਜੂ। ਸੋ ਇਹ ਸੀ ਜੀ ਇੱਕ ਸਿੱਖਿਆ ਦੇਣ ਵਾਲੀ ਕਹਾਣੀ। ਤੇ ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗਦੀ ਆ ਤੇ ਇਹ ਕਹਾਣੀ ਨੂੰ ਸ਼ੇਅਰ ਜ਼ਰੂਰ ਕਰਿਓ। ਕਹਾਣੀ ਦੇ ਵਿੱਚ ਬਹੁਤ ਵੱਡੀ ਸਿੱਖਿਆ। ਤੇ ਪਿਛਲੀ ਕਹਾਣੀ ਦੇ ਵਿੱਚ ਜਿਨ੍ਹਾਂ ਵੀਰਾਂ ਭੈਣਾਂ ਦੇ ਕਮੈਂਟ ਆਏ ਸਨ, ਉਹਨਾਂ ਦੇ ਨਾਮ ਇਸ ਤਰ੍ਹਾਂ ਨੇ। ਉਹਨਾਂ ਦੇ ਨਾਮ ਨੇ ਬਲਦੇਵ ਸਿੰਘ ਬੜੈਚ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ ਸਾਡੇ ਚੈਨਲ ਤੇ ਆਉਣ ਲਈ। ਵੀਰਬੰਤ ਕੌਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭੈਣ ਜੀ। ਪ੍ਰੀਤਪਾਲ ਕੌਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭੈਣ ਜੀ। ਪ੍ਰਿਤਪਾਲ ਸਿੰਘ ਪੱਬੀਆਣਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰ ਜੀ। ਗੁਰਾ ਥਾਂਦੇਵਾਲ ਸ੍ਰੀ ਮੁਕਤਸਰ ਸਾਹਿਬ ਤੋਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਸੁੱਖਾ ਸਿੰਘ ਸਰਾਰੀ ਵੀਰ ਜੀ, ਅਰਸ਼ਦੀਪ ਸਿੰਘ ਸਰਾਰੀ ਤੇ ਦਿਲਪ੍ਰੀਤ ਕੌਰ ਸਰਾਰੀ, ਸਰਾਰੀ ਪਰਿਵਾਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਵੀਰਾਂ ਭੈਣਾਂ ਦੇ ਹੋਰ ਵੀ ਕਮੈਂਟ ਆਏ ਨੇ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਤੇ ਪੰਜਾਬੀ ਕਹਾਣੀਆਂ ਸੁਣਨ ਦੇ ਲਈ ਹੋਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਕੱਲ ਨੂੰ ਇਸੇ ਚੈਨਲ ਤੇ ਇਸੇ ਟਾਈਮ ਤੇ ਇੱਕ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਇਸ ਕਹਾਣੀ ਨੂੰ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।